Punjab ਦੇ ਵਿੱਚ ਇੱਕ ਹੋਰ ਦਰਿਆ ਚੱਲਿਆ ਲੱਚਰਤਾ ਦਾ। ਪੈਸੇ ਉਹਨਾਂ ਨੂੰ YouTube ਦਿੰਦੀ ਹੈ, Instagram, Facebook ਦਿੰਦਾ ਤੇ ਇਹਦੇ ਕਰਕੇ ਉਹ ਆਪਦੇ 'ਚ ਕੱਪੜੇ ਲਾਹੁਣ ਤੱਕ ਜਾਂਦੇ ਆ ਤੇ ਨੌਜਵਾਨੀ ਜਾ ਰਹੀ ਆ। ਕਿਹੜੀ ਗਾਲ ਕੱਢਣੀ ਆ ਕੋਈ ਮਤਲਬ ਨਹੀਂ, ਕੱਪੜੇ ਪਾਏ ਆ ਕਿ ਨਹੀਂ ਪਾਏ ਆ ਕੋਈ ਮਤਲਬ ਨਹੀਂ, ਐਮ ਐਮ ਐਸ ਲੀਕ ਹੋ ਗਿਆ ਕੋਈ ਮਤਲਬ ਨਹੀਂ। ਕਿਉਂ ਨਹੀਂ ਮਤਲਬ? ਇਹ Punjab ਆ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੇ ਵੀ ਪਰਿਵਾਰ 'ਚ ਆਪਦੀ ਘਰ ਵਾਲੀ, ਆਪਦੀ ਮਾਂ, ਆਪਦੀ ਭੈਣ ਤੇ ਬੱਚੀ ਕੋਲੇ ਬਹਿ ਕੇ ਆਪਦਾ ਫੇਸਬੁੱਕ, ਇੰਸਟਾਗ੍ਰਾਮ ਚਲਾ ਲੂ ਕੋਈ? ਪ੍ਰੋਡਿਊਸਰ ਕੁੱਟਿਆ ਸੀ ਕੋਟ ਦੁੰਨੇ ਵਾਲਾ, ਕਿੰਨੇ ਵਾਰੀ ਗੱਲ ਰਿਪੀਟ ਕੀਤੀ ਆ। ਮੇਰੇ ਵਿਰੁੱਧ ਵਿੱਚ ਸਿਖਾਉਂਦਾ ਕੀ ਆ? ਜਿਹੜਾ ਜਿਹੜਾ ਕੰਮ ਗੁਫਾ ਵਾਲੇ ਸਾਧ ਨੇ ਕੀਤਾ ਇਹਨੇ, ਜਿਹੜਾ ਕੰਮ ਭਿੰਡਰਾਂ ਦੇ ਵਿੱਚ ਕੀਤਾ, ਜਿਹੜਾ ਕੰਮ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ, ਉਹੀ ਤਾਂ ਉਹ ਦੱਸਦਾ ਸੀ ਵੀ ਐਂ ਕਰਿਆ ਕਰੋ। ਸਾਰੀ ਰਾਤ ਬੱਚੀ ਘਰੋਂ ਬਾਹਰ ਰਹੀ ਹੋਵੇ ਸਤਾਰਾਂ ਸਾਲ ਦੀ ਤੇ ਸਕੇ ਪਿਓ ਨੇ ਦੋ ਲੱਖ ਰੁਪਈਆ ਲੈ ਕੇ ਰਾਜੀਨਾਮਾ ਕਰ ਲਿਆ ਹੋਵੇ। ਮੈਂ ਇਹਦੇ ਵਿੱਚ ਸਜ਼ਾ ਦਾ ਹੱਕਦਾਰ ਰੇਪ ਕਰਨ ਵਾਲੇ ਨੂੰ ਨਹੀਂ ਕਹੂੰਗਾ, ਇਹਦੇ 'ਚ ਸਜ਼ਾ ਦਾ ਹੱਕਦਾਰ ਕੁੜੀ ਦਾ ਪਿਓ ਆ ਜਿਹਨੇ ਦੋ ਲੱਖ ਰੁਪਈਆ ਲਿਆ ਤੇ ਕੁੜੀ ਨੂੰ ਕਿਹਾ ਵੀ ਜਾ ਘਰੋਂ ਬਾਹਰ। ਜੇ ਉਸ ਪਿਓ ਦੇ ਮਨ ਦੇ ਵਿੱਚ ਗੱਲ ਸੀ ਨਾ ਵੀ ਮੇਰੀ ਧੀ ਦੀ ਗਲਤੀ ਆ, ਵੀ ਉਹ ਆਪਦੀ ਮਰਜ਼ੀ ਨਾਲ ਗਈ ਆ, ਇਦਾਂ ਹੁੰਦਾ, ਉਹ ਵੀ ਮੈਂ ਘਟਨਾ ਦੱਸਦਾ ਤੇ ਸਵਾਦ ਆ ਜਾਂਦਾ ਜੇ ਦੋਵਾਂ ਦੇ ਸਿਰ ਫਤਿਹ ਕੀਤੇ ਹੁੰਦੇ, ਮੁੰਡੇ ਦਾ ਵੀ ਤੇ ਕੁੜੀ ਦਾ ਵੀ। ਇਹੋ ਜਿਹੀ ਅਸੀਂ ਲੈਣਾ ਵੀ ਕੀ ਹਾਲਾਤ ਨਾ ਹੀ ਹੁੰਦੀ, ਬਰੋਬਰ ਰੱਖਾਂਗੇ ਗੱਲਬਾਤ। ਯੂਪੀ ਦੇ ਵਿੱਚੋਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦੀ ਤੇਰਾਂ ਸਾਲ ਦੀ ਬੱਚੀ ਘਰ ਨਹੀਂ ਮੁੜਦੀ। ਵੱਡੇ ਲੈਵਲ ਤੇ ਗੱਲਬਾਤ ਉੱਡਦੀ ਆ ਜੀ, ਸਿੱਖਾਂ ਦੇ ਬੱਚੇ ਨਾਲ ਆਹ ਹੋ ਗਿਆ Punjab ਤੋਂ ਬਾਹਰ। ਮੈਂ ਕਿਹਾ ਅਸੀਂ ਹੁਣੇ ਹੀ ਤੁਰਦੇ ਆ, ਰਾਤ ਦੇ ਗਿਆਰਾਂ ਬਾਰਾਂ ਵਜੇ ਆ, ਸਵੇਰ ਦੇ ਸੱਤ ਅੱਠ ਵਜੇ ਨੂੰ ਦਿਨ ਸੂਰਜ ਬਾਅਦ ਚੋਂ ਚੜੂਗਾ, ਗੱਡੀ ਸਾਡੀ ਪੀਲੀਭੀਤ ਪਹਿਲੋਂ ਹੋਊਗੀ। ਅਸੀਂ ਗਏ ਵੀ ਆ। Punjab ਦੇ ਵਿੱਚ ਇੱਕ ਹੋਰ ਦਰਿਆ ਚੱਲਿਆ ਲੱਚਰਤਾ ਦਾ, ਇੰਟਰਨੈਟ ਜ਼ਰੀਏ। ਪੈਸੇ ਉਹਨਾਂ ਨੂੰ YouTube ਦਿੰਦੀ ਹੈ, Instagram, Facebook ਦਿੰਦਾ ਤੇ ਇਹਦੇ ਕਰਕੇ ਉਹ ਆਪਦੇ 'ਚ ਕੱਪੜੇ ਲਾਹੁਣ ਤੱਕ ਜਾਂਦੇ ਆ ਤੇ ਨੌਜਵਾਨੀ ਜਾ ਰਹੀ ਆ। ਕਿਹੜੀ ਗਾਲ ਕੱਢਣੀ ਆ ਕੋਈ ਮਤਲਬ ਨਹੀਂ, ਕੱਪੜੇ ਪਾਏ ਆ ਕਿ ਨਹੀਂ ਪਾਏ ਆ ਕੋਈ ਮਤਲਬ ਨਹੀਂ, ਐਮ ਐਮ ਐਸ ਲੀਕ ਹੋ ਗਿਆ ਕੋਈ ਮਤਲਬ ਨਹੀਂ। ਕਿਉਂ ਨਹੀਂ ਮਤਲਬ? ਇਹ Punjab ਆ, ਹੈਗਾ ਮਤਲਬ ਸਾਨੂੰ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੇ ਵੀ ਪਰਿਵਾਰ 'ਚ ਆਪਦੀ ਘਰ ਵਾਲੀ, ਆਪਦੀ ਮਾਂ, ਆਪਦੀ ਭੈਣ ਤੇ ਬੱਚੀ ਕੋਲੇ ਬਹਿ ਕੇ ਆਪਦਾ ਫੇਸਬੁੱਕ, ਇੰਸਟਾਗ੍ਰਾਮ ਚਲਾ ਲੂ ਕੋਈ? ਤੇ ਜ਼ਿੰਮੇਵਾਰ ਕੌਣ ਆ ਫਿਰ? ਕਿਉਂ ਨਹੀਂ ਹਟਾਉਂਦੇ ਉਹਨਾਂ ਨੂੰ? ਮੇਰਾ ਠੇਕਾ ਲਿਆ ਇਕੱਲੇ ਦਾ? ਪ੍ਰੋਡਿਊਸਰ ਕੁੱਟਿਆ ਸੀ ਕੋਟ ਦੁੰਨੇ ਵਾਲਾ, ਕਿੰਨੇ ਵਾਰੀ ਗੱਲ ਰਿਪੀਟ ਕੀਤੀ ਆ। ਮੇਰੇ ਵਿਰੁੱਧ ਧਰਨਾ ਕਿਉਂ ਲੱਗਾ? ਦਸ ਬੰਦੇ ਨਾਮਜ਼ਦ ਸੀ, ਇੱਕ ਦੀ ਮੌਤ ਹੋ ਗਈ, ਇੱਕ ਨਜ਼ਰਬੰਦ ਜੇਲ੍ਹ 'ਚ ਆ, ਬਾਕੀਆਂ ਦੀ ਜ਼ਮਾਨਤ ਕਰਾਉਣ ਲਈ ਬੰਦੇ ਨਹੀਂ ਹੈਗੇ। ਤਿੰਨ ਸਾਲ ਹੋ ਗਏ ਤੱਕ ਜ਼ਮਾਨਤ ਨਹੀਂ ਹੋਈ। ਕਿਉਂ ਨਹੀਂ ਤੁਰਦੇ?
ਤੁਸੀਂ ਉਹਨਾਂ ਨੂੰ ਲਲਕਾਰਦੇ ਯਾਰ, ਤੁਸੀਂ ਉੱਤੇ ਇਕੱਠੇ ਹੁੰਦੇ ਵੀ ਸਾਡੀ ਪੰਜਾਬੀਅਤ ਦਾ ਮਸਲਾ, ਲੱਚਰਤਾ ਦਾ ਮਸਲਾ, ਬੱਚੀਆਂ ਦੇ ਰੇਪ ਹੋਈ ਜਾਂਦੇ, ਉਹਦੇ 'ਚ ਸਿਖਾਉਂਦਾ ਕੀ ਆ? ਜਿਹੜਾ ਜਿਹੜਾ ਕੰਮ ਗੁਫਾ ਵਾਲੇ ਸਾਧ ਨੇ ਕੀਤਾ ਇਹਨੇ, ਜਿਹੜਾ ਕੰਮ ਭਿੰਡਰਾਂ ਦੇ ਵਿੱਚ ਕੀਤਾ, ਜਿਹੜਾ ਕੰਮ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ, ਉਹੀ ਤਾਂ ਉਹ ਦੱਸਦਾ ਸੀ ਵੀ ਐਂ ਕਰਿਆ ਕਰੋ। ਕਦੋਂ ਉੱਠੋਗੇ ਤੁਸੀਂ? ਨਹੀਂ ਉੱਠਣਾ। ਤੁਸੀਂ ਉਦੋਂ ਵੀ ਨਹੀਂ ਉੱਠਣਾ ਜਦੋਂ ਘਰੇ ਅੱਗ ਲੱਗ ਗਈ। ਜਿਸ ਦਿਨ ਘਰੇ ਜੰਮੀ ਹੋਈ ਧੀ ਨਾਲ ਵਾਰਦਾਤ ਹੋ ਗਈ ਨਾ ਕੋਈ, ਤੇ ਉਹਦੇ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ, ਜੇ ਕਿਤੇ ਉਹਦੇ ਤੁਰ ਪੈਂਦੇ ਤਾਂ ਬਚ ਜਾਂਦੇ ਯਾਰ। ਤੇ ਫਿਰ ਤੁਸੀਂ ਵਿੱਚ ਬੰਦੇ ਪਾ ਪਾ ਕੇ ਕਹੋਗੇ ਰਾਜੀਨਾਮਾ ਕਰਾ ਦੇ, ਅੰਦਰ ਖਾਤੇ ਗੱਲਬਾਤ ਬਾਹਰ ਨਾ ਜਾਵੇ। ਮੈਂ ਪਿੱਛੇ ਗੱਲ ਕੀਤੀ ਇੱਕ, ਰਾਤ ਨੂੰ ਫੋਨ ਆਇਆ ਕਿਸੇ ਪਿੰਡੋਂ, ਬਾਬਾ ਜੀ ਸਾਡੇ ਗੁਆਂਢੀਆਂ ਦੀ ਕੁੜੀ ਸੋਲਾਂ ਸਤਾਰਾਂ ਸਾਲ ਉਮਰ ਆ, ਦਸਵੀਂ ਜਮਾਤ ਦੇ ਵਿੱਚ ਪੜ੍ਹਦੀ ਆ, ਸਵੇਰ ਦੀ ਸਕੂਲ ਗਈ ਆ, ਰਾਤ ਹੋ ਗਈ ਅਜੇ ਤੱਕ ਵਾਪਸ ਨਹੀਂ ਆਈ, ਪੁਲਿਸ ਗੱਲ ਨਹੀਂ ਸੁਣਦੀ, ਕੁਛ ਕਰੋ। ਐਡਰੈਸ ਮੰਗਾ ਕੇ ਅਸੀਂ ਕਿਹਾ ਵੀ ਹੁਣ ਤਾਂ ਬਾਰਾਂ ਇੱਕ ਵੱਜਿਆ ਸੀ, ਹੁਣੇ ਤੁਰਦੇ ਆ, ਪਰ ਜਿਹੜਾ ਐਕਸ਼ਨ ਆ ਉਹ ਸਵੇਰੇ ਦਿਨ ਚੜ੍ਹੇ ਹੋਊਗਾ। ਪਰਿਵਾਰ ਦਾ ਨੰਬਰ ਲੈ ਲਿਆ, ਡੀਐਸਪੀ ਸਾਹਿਬ ਨਾਲ ਗੱਲ ਹੋ ਗਈ, ਬਾਬਾ ਜੀ ਆ ਜਾਓ, ਕੋਈ ਚੱਕਰ ਨਹੀਂ, ਜਿਵੇਂ ਕਹੋਗੇ ਕਰ ਦਿਆਂਗੇ। ਤੇ ਰਿਜ਼ਲਟ ਕੀ ਨਿਕਲਿਆ ਉਹਦਾ? ਪਿਓ ਨੂੰ ਕਿਹਾ ਲੋਕੇਸ਼ਨ ਭੇਜ ਦੇ, ਘਰ ਕਿੱਥੇ ਆ? ਤੇ ਕਹਿੰਦੇ ਬਾਬਾ ਜੀ ਤੁਸੀਂ ਉਹ ਆਪਣੇ ਕੁੜੀ ਦੇ ਮਸਲੇ 'ਚ ਆਏ? ਮੈਂ ਕਿਹਾ ਹਾਂਜੀ। ਬਾਬਾ ਜੀ ਆਪਣਾ ਤਾਂ ਦੋ ਲੱਖ 'ਚ ਨਿਬੜ ਗਿਆ। ਸਾਰੀ ਰਾਤ ਬੱਚੀ ਘਰੋਂ ਬਾਹਰ ਰਹੀ ਹੋਵੇ ਸਤਾਰਾਂ ਸਾਲ ਦੀ, ਤੇ ਸਕੇ ਪਿਓ ਨੇ ਦੋ ਲੱਖ ਰੁਪਈਆ ਲੈ ਕੇ ਰਾਜੀਨਾਮਾ ਕਰ ਲਿਆ ਹੋਵੇ। ਮੈਂ ਇਹਦੇ ਵਿੱਚ ਸਜ਼ਾ ਦਾ ਹੱਕਦਾਰ ਰੇਪ ਕਰਨ ਵਾਲੇ ਨੂੰ ਨਹੀਂ ਕਹੂੰਗਾ, ਇਹਦੇ 'ਚ ਸਜ਼ਾ ਦਾ ਹੱਕਦਾਰ ਕੁੜੀ ਦਾ ਪਿਓ ਆ, ਜਿਹਨੇ ਦੋ ਲੱਖ ਰੁਪਈਆ ਲਿਆ ਤੇ ਕੁੜੀ ਨੂੰ ਕਿਹਾ ਵੀ ਜਾ ਘਰੋਂ ਬਾਹਰ। ਰੇਪ ਹੋਇਆ ਸਿੱਖਾਂ ਦੀ ਬੱਚੀ ਦਾ, ਰੇਪ ਕੀਤਾ ਸਿੱਖਾਂ ਦੇ ਬੱਚੇ ਨੇ, ਤੇ ਪੈਸੇ ਵੀ ਇੱਕ ਸਿੱਖ ਨੇ ਲਏ ਆ ਰੇਪ ਕਰਨ ਵਾਲੇ ਤੋਂ ਵੀ ਜੇ ਤੂੰ ਕਰ ਲਿਆ ਤੇ ਕੋਈ ਚੱਕਰ ਨਹੀਂ ਹੈਗੀ, ਭਾਫ ਨਹੀਂ ਨਿਕਲਣੀ ਚਾਹੀਦੀ। ਕਿੱਥੇ ਭਰੋਗੇ ਤੁਸੀਂ? ਜੇ ਉਸ ਪਿਓ ਦੇ ਮਨ ਦੇ ਵਿੱਚ ਗੱਲ ਸੀ ਨਾ ਵੀ ਮੇਰੀ ਧੀ ਦੀ ਗਲਤੀ ਆ, ਵੀ ਉਹ ਆਪਦੀ ਮਰਜ਼ੀ ਨਾਲ ਗਈ ਆ, ਇਦਾਂ ਹੁੰਦਾ, ਉਹ ਵੀ ਮੈਂ ਘਟਨਾ ਦੱਸਦਾ ਤੇ ਸਵਾਦ ਆ ਜਾਂਦਾ ਜੇ ਦੋਵਾਂ ਦੇ ਸਿਰ ਫਤਿਹ ਕੀਤੇ ਹੁੰਦੇ, ਮੁੰਡੇ ਦਾ ਵੀ ਤੇ ਕੁੜੀ ਦਾ ਵੀ। ਇਹੋ ਜਿਹੀ ਅਸੀਂ ਲੈਣਾ ਵੀ ਕੀ ਹਾਲਾਤ ਨਾ ਹੀ ਹੁੰਦੀ, ਬਰੋਬਰ ਰੱਖਾਂਗੇ ਗੱਲਬਾਤ। ਯੂਪੀ ਦੇ ਵਿੱਚੋਂ ਪੀਲੀਭੀਤ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦੀ ਤੇਰਾਂ ਸਾਲ ਦੀ ਬੱਚੀ ਘਰ ਨਹੀਂ ਮੁੜਦੀ। ਕਮੇਟੀ ਵੱਲੋਂ ਅਫਵਾਹ ਉਡਾਈ ਜਾਂਦੀ ਆ, ਬਲਾਤਕਾਰ ਹੋ ਗਿਆ ਕਿ ਬੱਚੀ ਕਿਡਨੈਪ ਹੋ ਗਈ। ਵੱਡੇ ਲੈਵਲ ਤੇ ਗੱਲਬਾਤ ਉੱਡਦੀ ਆ ਜੀ, ਸਿੱਖਾਂ ਦੇ ਬੱਚੇ ਨਾਲ ਆਹ ਹੋ ਗਿਆ punjab ਤੋਂ ਬਾਹਰ। ਫੋਨ ਆਉਂਦਾ, ਵੀਡੀਓ ਵੇਖਦੇ ਆ, ਰਾਤ ਨੂੰ ਹੀ ਫੋਨ ਕਰਦੇ ਆ, ਨੌਜਵਾਨਾਂ ਨੂੰ ਪਤਾ ਉਹ ਗੱਲਬਾਤ ਬਾਰੇ ਸਾਰੀ ਬਾਰੇ ਰਿਕਾਰਡਿੰਗਾਂ ਸ਼ੇਅਰ ਕੀਤੀਆਂ ਹੋਈਆਂ। ਮੈਂ ਕਿਹਾ ਅਸੀਂ ਹੁਣੇ ਹੀ ਤੁਰਦੇ ਆ। ਰਾਤ ਦੇ ਗਿਆਰਾਂ ਬਾਰਾਂ ਵਜੇ ਆ, ਸਵੇਰ ਦੇ ਸੱਤ ਅੱਠ ਵਜੇ ਨੂੰ ਦਿਨ ਸੂਰਜ ਬਾਅਦ ਚੋਂ ਚੜੂਗਾ, ਗੱਡੀ ਸਾਡੀ ਪੀਲੀਭੀਤ ਪਹਿਲੋਂ ਹੋਊਗੀ। ਅਸੀਂ ਗਏ ਵੀ ਨਹੀਂ।
ਤੇ ਜਦੋਂ ਪਰਿਵਾਰ ਅੰਦਰ ਵਾੜਿਆ, ਸਾਰੀ ਗੱਲਬਾਤ ਸੁਣੀ, ਕੁੜੀ ਆਪਦੀ ਮਰਜ਼ੀ ਨਾਲ ਗਈ ਹੋਈ ਸੀ ਜੀ, ਆਪਦੇ ਬੈਗ ਦੇ ਵਿੱਚ ਕੱਪੜੇ ਕੁੱਪੜੇ ਪਾ ਕੇ ਘਰੋਂ ਆਪਦੀ ਮਰਜ਼ੀ ਨਾਲ ਗਈ ਹੋਈ ਸੀ। ਅਸੀਂ ਇੱਥੇ ਕਦੇ ਨਹੀਂ ਕਹਿ ਸਕਦੇ ਸਾਡੀ ਬੱਚੀ ਦਾ ਰੇਪ ਹੋਇਆ। ਇਹ ਜੇ ਔਲਾਦ ਮਾੜੀ ਹੈ, ਇੱਥੇ ਪੰਥ ਨੂੰ ਮਿਹਣਾ ਨਹੀਂ ਦੇਣਾ ਚਾਹੀਦਾ। ਜੇ ਔਲਾਦ ਮਾੜੀ ਹੈ, ਇੱਥੇ ਇਮੋਸ਼ਨਲ ਨਹੀਂ ਕਰਨਾ ਕਿਸੇ ਨੂੰ ਵੀ ਸਾਡੀ ਬੱਚੀ ਦਾ ਰੇਪ ਹੋ ਗਿਆ, ਸਾਡੀ ਮਦਦ ਕਰੋ ਆ ਕੇ। ਅਸੀਂ ਉੱਥੇ ਚਾਰ ਪੰਜ ਸਿੰਘ ਗਏ ਆ ਤੇ ਅਸੀਂ ਐਵੇਂ ਨਹੀਂ ਜਾਂਦੇ ਹੁੰਦੇ, ਅਸੀਂ ਬਹੁਤ ਕੁਝ ਸੋਚ ਕੇ ਜਾਂਦੇ ਹੁੰਦੇ, ਘਰਦਿਆਂ ਨੂੰ ਫਤਿਹ ਬੁਲਾ ਕੇ ਜਾਂਦੇ ਹੁੰਦੇ ਆ, ਪਤਾ ਨਹੀਂ ਕੀ ਹੋਣਾ। ਤੇ ਗਾਂਹ ਜਾ ਕੇ ਸਾਨੂੰ ਇਹ ਸਿੱਟੇ ਮਿਲਦੇ ਆ ਵੀ ਇਹ ਤਾਂ ਆਪ ਹੀ ਕਰਾਉਂਦੇ ਆ ਸਾਰਾ ਕੁਝ। ਫਿਰ ਆ ਕੇ ਤੁਹਾਨੂੰ ਜਵਾਬ ਕੀ ਦਈਏ ਉਹਦਾ? ਅਜੇ ਤੱਕ ਸਾਡੇ ਕੋਲ ਜਵਾਬ ਨਹੀਂ ਹੈਗਾ, ਹੁਣ ਜਵਾਬ ਕੀ ਦਈਏ? ਕਿਉਂ ਹੋ ਰਿਹਾ? ਪੈਸੇ ਤੱਕ ਸੀਮਤ ਰਹਿ ਗਏ ਆ, ਤੁਹਾਨੂੰ ਪੰਥ ਦਾ ਦਰਦ ਨਹੀਂ ਹੈ। ਪੰਥ ਦਾ ਦਰਦ ਹੋਣਾ, ਇਕੱਠ ਕਰਨਾ ਪੰਥ ਦਾ ਦਰਦ ਨਹੀਂ ਹੁੰਦਾ। ਹੋਲੇ ਮਹੱਲਿਆਂ ਤੇ ਜਾਣਾ ਪੰਥ ਦਾ ਦਰਦ ਨਹੀਂ ਹੈਗਾ। ਵਿਸਾਖੀ ਤੇ ਦਮਦਮਾ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਦੀਵਾਲੀ ਤੇ ਅਕਾਲ ਤਖਤ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਦੁਸਹਿਰੇ ਤੇ ਹਜ਼ੂਰ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਜਾਂ ਮਾਘੀ ਦੇ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਪੰਥ ਦਰਦੀ ਤਾਂ ਇਹਨਾਂ ਕੰਮਾਂ ਦੇ ਵਿੱਚ ਜਾਂਦੇ ਹੀ ਨਹੀਂ ਹੈ। ਪੰਥ ਦਰਦੀ ਤਾਂ ਜੇਲ੍ਹਾਂ 'ਚ ਬੈਠੇ ਆ, ਪੰਥ ਦਰਦੀ ਤਾਂ ਭਗੌੜੇ ਤੁਰੇ ਫਿਰਦੇ ਆ, ਪੰਥ ਦਰਦੀਆਂ ਦੇ ਤਾਂ ਐਨਕਾਊਂਟਰ ਹੋ ਗਏ। ਤੁਸੀਂ ਕਿਹੜੀਆਂ ਗੱਲਾਂ ਕਰਦੇ, ਕਿਹੜੇ ਪੰਥ ਦੇ ਵਿੱਚ ਤੁਰੇ ਫਿਰਦੇ ਆ? ਮੇਰੇ ਉੱਤੇ ਦੋਸ਼ ਲੱਗਦੇ ਆ। ਮੈਂ ਉੱਤੇ ਇਸ ਗੱਲ ਨੂੰ ਕਿਹਾ ਸੀ, ਮੈਂ ਅੱਜ ਵੀ ਸਿੱਖਾਂ ਦਾ, ਪਿਛਲੇ ਜਨਮ 'ਚ ਵੀ ਸਿੱਖਾਂ ਦਾ ਸੀ, ਅਗਲੇ ਜਨਮ 'ਚ ਵੀ ਤੁਹਾਡਾ ਹੋਊਗਾ। ਕਿਉਂ ਕਿਹਾ ਸੀ? ਮੇਰੇ ਤੇ ਦੋਸ਼ ਲੱਗਦੇ ਆ।
ਸਾਰੇ ਤੇ ਆਵੇ, ਨਿਹਾਲ ਹੋ ਜਾਵੇ।
ਜਿਹੜੇ ਕੁਲਵੰਤ ਸਿੰਘ ਸਹੋਤਾ ਨੇ ਕਾਨਫਰੰਸ ਕੀਤੀ ਆ ਜਗਰਾਉਂ ਮੇਰੇ ਖਿਲਾਫ, ਉਹਨੇ ਵੀ ਉਹੀ ਬਚਨ ਕਹੇ ਵੀ ਇਹ ਮੁਸਲਮਾਨਾਂ ਦਾ ਮੁੰਡਾ ਬਾਣਾ ਪਾਈ ਫਿਰਦਾ। ਅਨੰਦਪੁਰ ਸਾਹਿਬ ਬੇਅਦਬੀ ਵਿੱਚ ਵੀ ਤਾਂ ਇਹ ਹੋਇਆ ਸੀ, ਇਹਦੀ ਸਲਾਹ ਨਾ ਲਓ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਪ੍ਰੋਡਿਊਸਰ ਦੀ ਕੁੱਟਮਾਰ ਦੇ ਵਿੱਚ ਵੀ ਤਾਂ ਇਹ ਹੋਇਆ ਸੀ ਵੀ ਇਹ ਤਾਂ ਭੇਖੀ ਹੈ, ਇਹ ਤਾਂ ਅਸਲੀ ਨਿਹੰਗ ਸਿੰਘ ਨਹੀਂ ਹੈਗਾ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਬੁੱਤ ਤੋੜੇ ਸੀ ਉੱਥੇ ਵੀ ਤਾਂ ਡੀਸੀ ਨੂੰ ਮੰਗ ਪੱਤਰ ਸਾਡੇ ਜਥੇਬੰਦੀਆਂ ਨੇ ਇਹੀ ਦਿੱਤਾ ਸੀ ਵੀ ਇਹ ਬੁੱਢੇ ਦਲ ਦਾ ਬੰਦਾ ਨਹੀਂ ਹੈਗਾ, ਇਹ ਤਾਂ ਮੁਸਲਮਾਨਾਂ ਦਾ ਮੁੰਡਾ, ਉਹੀ ਬਾਣਾ ਪਾਈ ਫਿਰਦਾ। ਤੇ ਤੁਸੀਂ ਫੇਰ ਵੀ ਵੇਖੋ, ਇੰਨਾ ਕੁਝ ਝੱਲ ਕੇ ਵੀ ਤੇ ਆਪਾਂ ਜਾਨ ਹਾਜ਼ਰ ਆ ਤੁਹਾਡੇ ਹੱਥ।
ਬੋਲੇ ਸੋ ਨਿਹਾਲ। ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਭਾਈ ਮਹਿਰੋਂ ਤੇਰੀ ਸੋਚ ਤੇ, ਭਾਈ ਮਹਿਰੋਂ ਤੇਰੀ ਸੋਚ ਤੇ।
ਜੇ ਜੇ punjab ਦੇ ਵਿੱਚ ਸਿੱਖਾਂ ਦੇ ਵਿੱਚ ਬਦਲਾਅ ਲਿਆਉਣਾ ਚਾਹੁੰਦੇ ਆ, ਪਹਿਲਾਂ ਆਪਦੇ ਆਪ ਨੂੰ ਬਦਲੋ, ਨਿੱਜੀ ਮਸਲਿਆਂ ਨੂੰ ਛੱਡ ਦਿਓ, ਵੈਰ ਵਿਰੋਧਤਾ ਪਿੰਡ ਚੋਂ ਖਤਮ ਕਰ ਦਿਓ, ਪਿੰਡਾਂ ਦੇ ਵਿੱਚ ਏਕੇ ਸ਼ੁਰੂ ਕਰੋ, ਇਕੱਠੇ ਹੋ ਕੇ ਚੱਲੋ, ਘੱਟੋ ਘੱਟ ਨੌਜਵਾਨੀ ਏਕਾ ਰੱਖੇ। ਪਿੰਡਾਂ ਦੇ ਵਿੱਚ ਸ਼ਰਮ ਦੀ ਗੱਲ ਹੈ, punjab ਦੇ ਧਰਤੀ ਦੇ ਉੱਤੇ ਨਸ਼ੇ ਛਡਾਊ ਸੈਂਟਰ ਖੁੱਲ੍ਹੇ ਪਏ ਆ।
ਕਮਾਲ ਹੋਈ ਪਈ ਹੈ। ਭਰਾਵਾਂ ਨੂੰ ਸਮਝਾਓ, ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਲਓ, ਪਿੰਡ ਦੇ ਵਿੱਚ ਕੋਈ ਵੀ ਗੱਲਬਾਤ ਹੁੰਦੀ ਆ ਪਿੰਡ ਪੱਧਰ ਤੇ ਪੰਚਾਇਤ ਤੋਂ ਪੰਚਾਇਤ ਦਾ ਸਾਥ ਜ਼ਰੂਰ ਲਓ। ਜੇ ਪੰਚਾਇਤ ਕਈ ਵਾਰੀ ਸਾਥ ਨਹੀਂ ਦਿੰਦੀ, ਉਹ ਕਹਿੰਦੇ ਅਸੀਂ ਸਾਂਝੀ ਐਕਸ਼ਨ ਲੈ ਲਓ, ਜਿਹੜਾ ਲਿਆ ਜਾਂਦਾ ਲੈ ਲਓ। ਪਿੰਡ ਦੇ ਵਿੱਚ, punjab ਦੇ ਕਿਸੇ ਪਿੰਡ ਦੇ ਵਿੱਚ ਕਿਸੇ ਵੀ ਧੀ ਭੈਣ ਦਾ ਰੇਪ ਨਹੀਂ ਹੋਣਾ ਦੇਣਾ ਕਿਸੇ ਨੇ। ਕੋਈ ਵੀ ਨੌਜਵਾਨ ਨਸ਼ਾ ਕਰਦਾ ਉਹਨੂੰ ਨਸ਼ੇ ਤੋਂ ਰੋਕੋ, ਦਸਤਾਰਾਂ ਕਾਇਮ ਰੱਖੋ। ਹਰੇਕ ਨੌਜਵਾਨ ਦਸਤਾਰਧਾਰੀ ਹੋਣਾ ਚਾਹੀਦਾ punjab ਦੇ ਵਿੱਚ। ਸਾਡੇ ਚਿਹਰੇ ਮੋਹਰੇ ਤੋਂ ਪਤਾ ਲੱਗੇ ਅਸੀਂ ਪੰਜਾਬੀ ਹਾਂ, ਅਸੀਂ ਸਿੱਖ ਹਾਂ। ਸਿੱਖ ਦੀ ਅਸਲੀ ਪਛਾਣ ਕੀ ਆ? ਉਹ ਕਹਿੰਦਾ ਆਪਦੇ ਗੁਰੂ ਦੇ ਆਪਦੇ ਆਪ ਤੋਂ ਝਲਕਾਰੇ ਮਾਰਨੇ। ਕਿ ਕਿੰਨਿਆਂ ਕੁ ਦੇ ਦਸਵੇਂ ਪਾਤਸ਼ਾਹ ਦੇ ਝਲਕਾਰੇ ਵੱਜਦੇ ਆ, ਦੱਸੋ? ਜੇ ਅੱਜ ਦਸਵੇਂ ਪਾਤਸ਼ਾਹ ਇੱਥੇ ਅੱਜ ਪ੍ਰਗਟ ਹੋ ਜਾਣ, ਕਿਹੜਾ ਵਾ ਜਿਹੜਾ ਉਹਨਾਂ ਨੂੰ ਖਾਣਾ ਪਰੋਸ ਕੇ ਖਵਾ ਦੂਗਾ? ਕਿਸੇ ਦੀ ਔਕਾਤ ਹੈ ਵੀ ਉਹ ਕਿਸੇ ਦੇ ਹੱਥੋਂ ਦਸਵੇਂ ਪਾਤਸ਼ਾਹ ਪ੍ਰਸ਼ਾਦਾ ਛਕ ਲੈਣਗੇ?
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ।
ਅਵਤਾਰ ਧਾਰਨ ਤਾਂ ਹੀ ਨਹੀਂ ਹੋ ਰਹੇ ਮਹਾਰਾਜ, ਤਾਂ ਹੀ ਨਹੀਂ ਕੋਈ ਆ ਰਿਹਾਗਾ ਅੱਗੇ, ਕੋਈ ਤਾਂ ਹੀ ਨਹੀਂ ਲੱਗ ਰਿਹਾ। ਉਹ ਜਿਨ੍ਹਾਂ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਵਿਚਰਨਾ, ਉਹਨਾਂ ਦੀ ਔਕਾਤ ਹੀ ਹੈ ਨਹੀਂ ਉਹਨਾਂ ਦੇ ਸਾਹਮਣੇ ਹੋਣਗੇ। ਜਦੋਂ ਪੁੱਤ ਤੋਂ ਕੋਈ ਗਲਤੀ ਹੋਈ ਹੋਵੇ ਨਾ, ਤੇ ਪਿਓ ਨੇ ਸ਼ਾਮ ਨੂੰ ਕੰਮ ਤੋਂ ਘਰੇ ਆਉਣਾ ਤੇ ਪੁੱਤ ਉਹ ਕਮਰੇ 'ਚ ਵੜ ਜਾਂਦਾ ਜਿਹ 'ਚ ਪਿਓ ਨੇ ਨਹੀਂ ਵੜਨਾ। ਹੋ ਸਕਦਾ ਚਾਚੇ ਤਾਏ ਕੇ ਘਰੇ ਵੜ ਜੇ ਵੀ ਕੇਰਾਂ ਗੱਲ ਜੀ ਠੰਡੀ ਹੋਊਗੀ, ਫੇਰ ਪਿਓ ਦੇ ਮੱਥੇ ਲੱਗਾਂਗੇ। ਇਹ ਹਾਲਾਤ ਆਪਣੇ ਸਿੱਖਾਂ ਦੇ ਹੁਣ ਹੋਏ ਵੇ ਆ ਵੀ ਜੇ ਮਹਾਰਾਜ ਆਉਣਗੇ ਤੇ ਆਪਾਂ ਕਿਤੇ ਹੋਰ ਹੀ ਹੋ ਸਕਦਾ ਵੀ ਮੰਦਰਾਂ ਮਸਜਿਦਾਂ 'ਚ ਹੁਣ ਲੁਕ ਜਾਂਗੇ, ਵੀ ਅਸੀਂ ਸਿੱਖ ਕਹਾਉਣ ਦੇ ਲਾਇਕ ਹੀ ਨਹੀਂ ਹੈਗੇ, ਕਿਸੇ ਦੇ ਵਿੱਚ ਇਹ ਗੱਲਬਾਤ ਹੀ ਨਹੀਂ ਹੈ, ਇੱਕ ਪਰਸੈਂਟ ਵੀ ਕਿਸੇ ਦੇ ਵਿੱਚ ਨਹੀਂ ਹੈ। ਕਿਸੇ ਨੂੰ ਰਣਨੀਤੀ ਦਾ ਹੀ ਨਹੀਂ ਪਤਾ, ਕਿਸੇ ਨੂੰ ਰਾਜਨੀਤੀ ਦਾ ਹੀ ਨਹੀਂ ਪਤਾ, ਕਿਸੇ ਨੂੰ ਧਰਮ ਨੀਤੀ ਦਾ ਹੀ ਨਹੀਂ ਪਤਾ, ਕਿਸੇ ਨੂੰ ਯੁੱਧ ਨੀਤੀ ਦਾ ਹੀ ਨਹੀਂ ਪਤਾ। ਨਸ਼ਾ ਕਿਵੇਂ ਖਤਮ ਕਰਨਾ ਕਿਸੇ ਨੂੰ ਨਹੀਂ ਪਤਾ, ਰੇਪ ਕਿਵੇਂ ਹੁਣ ਖਤਮ ਹੋਣਗੇ ਕਿਸੇ ਨੂੰ ਨਹੀਂ ਪਤਾ। ਪਰ ਮਹਾਰਾਜ ਨੇ ਜਿੰਨੀ ਕੁ ਹਿੰਮਤ ਬਖਸ਼ੀ ਆ, ਜਿੰਨਾ ਕੁ ਰੁਤਬਾ ਬਖਸ਼ਿਆ, ਜਿੰਨਾ ਕੁ ਦਿਮਾਗ ਬਖਸ਼ਿਆ, ਜੋਤ ਜਗਦੀ ਆ ਇਹ ਦਿਮਾਗ ਦੇ ਵਿੱਚ। ਤੇ ਅਸੀਂ ਹੁਣ ਮਹਾਰਾਜ ਆਗਿਆ ਦੇਣ ਤੇ ਬਲ ਬਖਸ਼ਣ ਵੀ punjab ਦੇ ਵਿੱਚੋਂ ਲੱਚਰਤਾ ਦੇ ਮੁੱਢ ਦੇ ਵਿੱਚ ਕੁਹਾੜੀ ਥੋੜ੍ਹੇ ਕੁ ਸਮੇਂ ਦੇ ਵਿੱਚ ਮਾਰ ਦਿਆਂਗੇ, ਵੀ ਉਹ ਦਰਖਤ ਤਾਂ ਅਸੀਂ ਸੱਟ ਦਾਂਗੇ, ਉਦੋਂ ਬਾਅਦ ਤੁਹਾਡਾ ਕੰਮ ਆ। ਮੈਂ ਚਾਹੁੰਦਾ ਵੀ ਮੈਨੂੰ ਨਹੀਂ ਲੱਗਦਾ ਮੁੜ ਕੇ ਲੱਚਰਤਾ punjab ਦੇ ਵਿੱਚ ਕਾਇਮ ਹੋਊਗੀ।
ਬੋਲੇ ਸੋ ਨਿਹਾਲ।
ਹੁਣ ਇਸ ਮੀਡੀਆ ਰਾਹੀਂ punjab ਦੇ ਮੁੱਦੇ, ਪੰਥਕ ਮੁੱਦੇ ਬਹੁਤ ਨੇ, ਬਹੁਤੀਆਂ ਵਿਚਾਰਾਂ ਨਹੀਂ ਕਰਨੀਆਂ, ਬਹੁਤੀਆਂ ਬਹੁਤੇ ਬਚਨ ਨਹੀਂ ਦੇਣੇ ਕਿਸੇ ਨੂੰ। ਖਾਲਸਾ ਬਚਨ ਦਾ ਬਲੀ ਹੁੰਦਾਗਾ ਵੀ ਓਨਾ ਕੀ ਕਵੇ ਜਿੰਨਾ ਕੁ ਪੂਰਿਆ ਜਾਵੇ।
ਜ਼ਿੰਦਗੀ ਰਹੀ ਤੇ ਆਪਦੀ ਇਸ ਜ਼ਿੰਦਗੀ ਦੇ ਵਿੱਚ ਲੱਚਰਤਾ ਦਾ ਮੁੱਢ ਪੱਟ ਦਿਆਂਗੇ। ਸਾਡੇ ਰਾਹ ਦੇ ਵਿੱਚ
ਜੈਕਾਰੇ ਜਾਵੇ, ਨਿਹਾਲ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਜਾਵੇ।
ਚਾਹੇ
ਸਤਿ ਸ੍ਰੀ ਅਕਾਲ।
ਇਸ ਲੱਚਰਤਾ ਨੂੰ ਰੋਕਦੇ ਸਮੇਂ ਸਾਡੇ ਰਾਹ ਦੇ ਵਿੱਚ ਨੌਜਵਾਨ ਮੁੰਡਿਆਂ ਨੇ ਆਉਣਾ, ਨੌਜਵਾਨ ਕੁੜੀਆਂ ਨੇ ਆਉਣਾ, ਵਿਆਹੇ ਵਰੇ ਕਪਲ ਨੇ ਆਉਣਾ। ਉਹ ਇਸ ਸਪੀਚ ਤੋਂ ਬਾਅਦ ਹਟ ਜਾਣ, ਵਧੀਆ ਗੱਲ ਆ, ਤੇ ਨਹੀਂ ਫਿਰ ਮੈਂ ਤਾਂ ਇਹ ਕਹੂੰਗਾ ਵੀ ਮੈਂ ਤਾਂ ਅੱਗੇ ਸਮਝਾਇਆ ਸੀ ਭਾਈ, ਹੁਣ ਇਹਨਾਂ ਦੀ ਮਰਜ਼ੀ, ਲੱਗਦਾ ਇਹਨਾਂ ਨੇ ਹੁਣ ਦੂਜੇ ਲੋਟ ਹੀ ਹਟਣਾ ਵਾ। ਅਸੀਂ ਇੱਕ ਰਾਹ ਹੋਰ ਚੁਣਿਆ ਹੋਇਆ, ਉਹ ਅਸੀਂ ਅਪਣਾਵਾਂਗੇ। ਵੀ ਅਸੀਂ ਮਹੀਨਾ ਕੁ ਪਹਿਲਾਂ ਗੱਲਬਾਤ ਇੰਟਰਨੈਟ ਤੇ ਕੀਤੀ ਸੀ ਵੀ ਜਿੰਨੇ punjab ਦੇ ਵਿੱਚ ਚੈਨਲ ਤੇ ਪੇਜ ਸੋਸ਼ਲ ਮੀਡੀਆ ਤੇ ਚੱਲ ਰਹੇ ਆ, ਜੋ punjab ਦੇ ਵਿੱਚੋਂ ਐਕਟਿਵ ਨੇ, punjab ਦੇ ਮੁੰਡੇ ਕੁੜੀਆਂ ਨੇ, ਉਹ ਚਾਹੇ punjab 'ਚ ਨੇ, punjab ਤੋਂ ਬਾਹਰ ਨੇ, ਚਾਹੇ ਇੰਡੀਆ ਤੋਂ ਬਾਹਰ ਨੇ, ਉਹਨਾਂ ਦਾ ਸਾਰਾ ਬਾਇਓਡਾਟਾ ਚਾਹੀਦਾ, ਉਹ ਅਸੀਂ ਇਕੱਠਾ ਕਰ ਲਿਆ ਸੀ। ਉਹਦੇ ਤੇ ਐਕਸ਼ਨ ਲੈਂਦੇ ਲੈਂਦੇ ਅਸੀਂ ਇੱਧਰ ਐਕਸ਼ਨ ਕਰ ਬੈਠੇ। ਉਹ ਗੱਲਬਾਤ ਹੈ ਜੋ ਡਾਟਾ ਸਾਰਾ ਅਸੀਂ ਗੌਰਮੈਂਟ ਨੂੰ ਦੇਵਾਂਗੇ, ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗੇ। ਆਹ ਪ੍ਰੋਬਲਮ ਆ punjab ਦੇ ਵਿੱਚ, ਆਹ ਲੋਕਾਂ ਵੱਲੋਂ ਕ੍ਰੀਏਟ ਕੀਤੀ ਜਾ ਰਹੀ ਆ, ਇਹਨਾਂ ਨੂੰ ਨੱਥ ਪਾਈ ਜਾਵੇ। ਜੇ ਗੌਰਮੈਂਟ ਪ੍ਰਸ਼ਾਸਨ ਉਹਨਾਂ ਦੇ ਇੰਟਰਨੈਟ ਪੇਜਾਂ ਨੂੰ ਬੰਦ ਕਰਕੇ ਉਹਨਾਂ ਨੂੰ ਵਾਰਨਿੰਗ ਦਿੰਦਾ ਵੀ ਅਗਲੇ ਅੱਗੇ ਤੋਂ ਬਲਾਤਕਾਰ ਹੋਣ ਬਾਰੇ ਜੋ ਘਟਨਾ ਵਾਪਰਦੀ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਉਹਨਾਂ ਨੂੰ ਵਾਰਨਿੰਗ ਦੇਣਗੇ ਤੇ ਸਹੀ ਆ, ਆਪਾਂ ਕੋਈ ਹੋਰ ਰਾਹ ਬਣਾ ਲਾਂਗੇ, ਤੇ ਨਹੀਂ ਫਿਰ ਕੋਈ ਨਾ, ਜਿਹੜਾ ਸਾਡੇ ਰਾਹ ਦੇ ਵਿੱਚ ਆਊਗਾ ਉਹ ਫਿਰ ਸਾਨੂੰ ਪਤਾ ਕਿਵੇਂ ਠੀਕ ਕਰਨਾ ਵਾ। ਬਾਕੀ ਜਿੰਨੀਆਂ ਵੀ ਰੂਹਾਂ ਇੱਥੇ ਆਈਆਂ ਨੇ, ਬਹੁਤ ਮੈਂ ਕਿਸੇ ਦਾ ਨਾਂ ਨਹੀਂ ਲੈ ਸਕਦਾ ਕਿਉਂਕਿ ਨਾਂ ਪਤਾ ਵਾ ਤੇ ਕਾਫੀਆਂ ਦੇ ਨਹੀਂ ਪਤਾ, ਕਈ ਵਾਰੀ ਗੁੱਸੇ ਹੋ ਜਾਂਦੇ ਆ। ਪਰ ਜਿੰਨੇ ਵੀ ਇੱਥੇ ਸਰੀਰ ਪਹੁੰਚੇ ਨੇ, ਜਿਹੜੇ ਬੋਲੇ ਨੇ, ਜਿਨ੍ਹਾਂ ਨੂੰ ਸਮਾਂ ਨਹੀਂ ਮਿਲਿਆ ਜਾਂ ਆਏ ਨਹੀਂ ਤੇ ਜਾਂ ਜੋ ਦੇਖ ਰਹੇ ਨੇ, ਉਹਨਾਂ ਦੀ ਸਾਰਿਆਂ ਦੀ ਇਸ ਪੰਥਕ ਇਕੱਠ ਦੇ ਵਿੱਚ ਹਾਜ਼ਰੀ ਪ੍ਰਵਾਨ ਆ ਜੀ। ਮੈਨੂੰ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ, ਸਭ ਚੜ੍ਹਦੀ ਕਲਾ ਦੇ ਵਿੱਚ ਰਹੋ। ਜਿੰਨੇ ਵੀ ਆਏ ਨੇ, ਜਿੰਨਿਆਂ ਨੇ ਵੀ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ, ਉਹ ਇੱਕ ਸਾਡੀ ਰਣਨੀਤੀ ਸੀਗੀ, ਉਹ ਰਾਜਨੀਤਿਕ ਸਟੰਟ ਸੀ ਇੱਕ। ਅਸਲ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਜਨਮ ਜਨਮ ਦਿਨ ਨੂੰ। ਖਾਲਸਾ ਤਾਂ ਰੋਜ਼ ਜੰਮਦਾ, ਉਹਦਾ ਇਕੱਠ ਨਹੀਂ ਹੁੰਦਾ ਸੀਗਾ, ਤਾਂ ਕਰਕੇ ਪਾਰਟੀ ਆ ਜਨਮ ਦਿਨ ਦੀ, ਉਹ ਪਾਰਟੀ ਆਹੀ ਸੀਗੀ। ਤੇ ਬਾਕੀ ਜਿੰਨਿਆਂ ਨੇ ਵੀ ਇਹ ਕਿਹਾ ਵੀ ਵਧਾਈਆਂ ਭਾਈ, ਤੇ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਤੁਹਾਡਾ ਹੀ ਬੱਚਾ ਵਾਂ, ਤੁਹਾਡਾ ਹੀ ਭਰਾ ਵਾਂ, ਮੈਨੂੰ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।